ਖਰਾਬ ਹੈ, ਕੋਈ ਇਹਦੇ ਵਿੱਚ ਦੋ ਰਾਏ ਨਹੀਂ। ਪਰ ਮੈਂ ਇੱਕ ਬੇਨਤੀ ਕਰਨ ਲੱਗਾ, ਮੇਰੀ ਆਦਤ ਵੀ ਜਿਹੜੀ ਗੱਲ ਮੇਰੇ ਸਾਹਮਣੇ ਆ ਜਾਏ ਉਹ, ਉਹ ਰੁਕਦੀ ਨਹੀਂ, ਉਹ ਗੱਲ ਕਹੀ ਜਾਂਦੀ ਹੈ। ਇੱਕ ਮੈਂ ਇੱਧਰ ਵਿਦੇਸ਼ਾਂ ਦੇ ਵਿੱਚ ਵਿਚਰਦਾ ਇੱਕ ਆਮ ਵਿਚਾਰ ਵੇਖਦਾ ਵੀ ਜਿਹੜਾ ਬੰਦਾ ਇੱਕ ਵਾਰੀ ਉੱਧਰੋਂ ਜਹਾਜ਼ ਤੋਂ ਚੜ੍ਹ ਕੇ ਇੱਥੇ ਉਤਰ ਜਾਂਦਾ ਹੈ, ਉਹ ਸਭ ਤੋਂ ਜ਼ਿਆਦਾ ਗਿਆਨ ਇਹਦੇ ਬਾਰੇ ਰੱਖਦਾ ਵੀ ਪੰਜਾਬ ਦੇ ਵਿੱਚ ਕੁਝ ਨਹੀਂ ਰਿਹਾ, ਇੱਥੇ ਹੀ ਸਭ ਕੁਝ ਹੈ। ਉਹ, ਉਹ ਕੋਈ ਵੀ ਗੱਲ ਕਰੋਗੇ ਉਹਨੂੰ ਇਸ ਤਰ੍ਹਾਂ ਕਰੇਗਾ, ਪੰਜਾਬ ਨੂੰ ਪੇਸ਼ ਕਰੇਗਾ ਵੀ ਜਿਵੇਂ ਉਹ ਕਾਲੇ ਪਾਣੀ ਨਹੀਂ ਸਨ ਭੇਜਦੇ ਜਦੋਂ, ਵੀ ਕਾਲੇ ਪਾਣੀ ਦੇ ਵਿੱਚ ਬੜੀ ਬੁਰੀ ਹਾਲਤ ਹੈ, ਉੱਥੇ ਤੇ ਬੰਦੇ ਤੜਫ ਤੜਫ ਕੇ ਮਰ ਜਾਂਦੇ ਨੇ, ਉੱਥੇ ਤੇ ਬੁਰਾ ਹਾਲ ਹੈ, ਉੱਥੇ ਤੇ ਆਹ ਹੈ। ਮੈਂ ਪਹਿਲਾਂ ਵੀ ਇੱਕ ਵਾਰੀ ਬੇਨਤੀ ਕੀਤੀ ਸੀ, ਠੀਕ ਹੈ, ਸਿੱਖ ਕੌਮ ਨੇ ਪੰਜਾਬ ਤੋਂ ਬਾਹਰ ਨਿਕਲ ਕੇ ਸਾਰੇ ਦੇਸ਼ਾਂ ਦੇ ਵਿੱਚ ਆਪਣੇ ਪੈਰ ਜਮਾਏ ਨੇ, ਹਰ ਇੱਕ ਪੱਖੋਂ, ਆਰਥਿਕ ਪੱਖੋਂ ਵੀ, ਰਾਜਨੀਤਿਕ ਪੱਖੋਂ ਵੀ, ਤੇ ਸਾਰੇ ਪੱਖੋਂ ਪੈਰ ਜਮਾਏ ਨੇ। ਪਰ ਇਹ ਜਿਹੜੀ ਬਿਰਤੀ ਹੈ ਸਾਡੀ ਕਿ ਜਿੱਥੇ ਆ ਕੇ ਸਾਨੂੰ ਚਾਰ ਪੈਸੇ ਲੱਭ ਗਏ, ਚਾਰ ਸਹੂਲਤਾਂ ਮਿਲ ਗਈਆਂ, ਉਹਨਾਂ ਨੂੰ ਪ੍ਰਾਪਤ ਕਰਕੇ ਅਸੀਂ ਕਹਿੰਦੇ ਅਸੀਂ ਤੇ ਬੱਚਿਆਂ ਨੂੰ ਇਸ ਤਰ੍ਹਾਂ ਡਰਾ ਦਿੱਤਾ, ਜੇ ਕਿਸੇ ਬੱਚੇ ਨਾਲ ਗੱਲ ਕਰੋ ਕਹਿੰਦੇ ਮੈਂ ਤੇ ਜਾਣਾ ਹੀ ਨਹੀਂ ਉੱਥੇ, ਤੇ ਬੰਦਾ ਮਾਰ ਦੇਣਗੇ ਜਾਂਦਿਆਂ ਸਾਰ। ਇਹ ਬਹੁਤ ਖਤਰਨਾਕ ਪ੍ਰਚਾਰ ਹੈ, ਅਸੀਂ ਆਪ ਹੀ ਆਪਣੀਆਂ ਜੜ੍ਹਾਂ ਵੱਢ ਰਹੇ ਹਾਂ। ਇੱਕ ਗੱਲ ਯਾਦ ਰੱਖੋ, ਸਿੱਖ ਭਾਵੇਂ ਚੰਦਰਮਾ ਤੇ ਜਾ ਕੇ ਝੰਡੇ ਗੱਡ ਲਵੇ, ਜੇ ਪੰਜਾਬ ਤੋਂ ਵੱਖਰਾ ਹੋ ਗਿਆ ਤੇ ਤੀਜੀ ਤੋਂ ਚੌਥੀ ਪੀੜ੍ਹੀ ਤੱਕ ਸਿੱਖੀ ਸਾਬਤ ਨਹੀਂ ਰਹੇਗੀ, ਖਤਮ ਹੋ ਜਾਏਗੀ। ਠੀਕ ਹੈ, ਬਾਹਰਲੇ ਕੱਪੜੇ ਰਹਿ ਅਸੀਂ ਰੱਖ ਸਕਦੇ ਹਾਂ ਜ਼ੋਰ ਜ਼ਾਰ ਲਾ ਕੇ ਥੋੜ੍ਹਾ ਜਿਹਾ। ਜਿਹੜੀ ਸਪਿਰਿਟ ਹੈ ਨਾ, ਜਿਹੜੀ ਗਹਿਰਾਈ ਹੈ, ਚਲੋ ਮਜਬੂਰਨ ਜੇ ਕੋਈ ਬੰਦਾ ਉੱਥੋਂ ਅਲੱਗ ਹੋ ਗਿਆ, ਵੱਖਰਾ ਹੋ ਗਿਆ, ਉਹ ਚੀਜ਼ ਵੱਖਰੀ ਹੈ, ਉਹ ਅਲੱਗ ਹੈ। ਪਰ ਜੇ ਤੁਸੀਂ ਅੰਦਰ ਕਿਤੇ ਉਹ ਸਿਸਟਮ ਪੈਦਾ ਕਰਕੇ ਰੱਖਣਾ ਹੈ, ਜੇ ਉੱਥੇ ਹਾਲਾਤ ਖਰਾਬ ਹੋ ਗਈ, ਜੇ ਉੱਥੇ ਕਮੀ ਆ ਗਈ, ਇਹਦਾ ਮਤਲਬ ਵੀ ਬੰਦੇ ਦੀ ਮਾਂ ਬਿਮਾਰ ਹੋ ਜਾਏ ਤੇ ਮਾਂ ਨੂੰ ਕਿਤੇ ਸਿੱਟ ਕੇ ਤੁਸੀਂ ਨਿਕਲ ਜਾਓ, ਇਹਦਾ ਕੀ ਅਰਥ ਹੈ? ਆਪਾਂ ਕਹਿੰਦੇ ਮਾਤਰ ਭੂਮੀ ਹੈ, ਆਪਾਂ ਜਿੱਥੇ ਜ-, ਜੰਮੇ ਹਾਂ, ਜਿੱਥੇ ਜਨਮ ਲਿਆ, ਉਹਨੂੰ ਮਾਤਰ ਭੂਮੀ ਕਹਿੰਦੇ ਆ ਨਾ, ਵੀ ਇਹ ਮਾਤਰ ਭੂਮੀ ਹੈ, ਇਹ ਮਾਤਾ ਹੈ, ਮਾਤਾ ਧਰਤ ਮਹਤ। ਤੇ ਉਹ ਜਦੋਂ ਸਾਡੀ ਮਾਂ ਵੀ ਹੈ ਤੇ ਸਾਡਾ ਪਿਤਾ ਵੀ ਹੈ, ਜਿੱਥੇ ਸਾਡੇ ਗੁਰੂ ਸਾਹਿਬ ਨੇ ਸਾਡੇ ਤੇ ਸਾਰੀ ਕਿਰਪਾ ਕੀਤੀ ਹੈ, ਸਾਰੀ ਬਖਸ਼ਿਸ਼ਾਂ ਕੀਤੀਆਂ, ਸਾਡੇ ਗੁਰੂ ਕੇ ਅਸਥਾਨ ਨੇ, ਸਾਡੇ ਤਖਤ ਨੇ, ਸਾਡਾ ਸਭ ਕੁਝ ਹੈ, ਤਾਂ ਉਹਨੂੰ ਉਸ ਢੰਗ ਨਾਲ ਅਸੀਂ ਲਈਏ ਕਿ ਉਹਦਾ ਸੁਧਾਰ ਕਿਵੇਂ ਹੋ ਸਕੇ। ਇਹ ਨਹੀਂ ਕਿ ਆਪਾਂ ਬੱਚਿਆਂ ਦੇ ਕੋਲ ਜਦੋਂ ਅਸੀਂ ਉਹਨੂੰ ਨਿੰਦਦੇ ਹਾਂ, ਉਹਦੇ ਨੈਗੇਟਿਵ ਜਾਂਦੇ ਹਾਂ, ਅਸੀਂ ਉਹਦੀ ਹਰ ਇੱਕ ਚੀਜ਼ ਨੈਗੇਟਿਵ ਸਾਹਮਣੇ ਪੇਸ਼ ਕਰਨੇ ਆ ਵੀ ਉੱਥੇ ਇਹ ਕੁਝ ਹੋ ਰਿਹਾ ਹੈ।
ਇਹ ਹੱਲ ਨਹੀਂ ਹੈ। ਉਹਦੇ ਬਾਰੇ ਸਾਨੂੰ ਸੋਚਣਾ ਚਾਹੀਦਾ ਹੈ। ਕਈ ਸਿੰਘਾਂ ਨੇ ਬਹੁਤ ਸੋਹਣੇ ਉਪਰਾਲੇ ਕੀਤੇ ਨੇ। ਆਪੋ ਆਪਣੇ ਪਿੰਡ ਦੇ ਵਿੱਚ ਜਾ ਕੇ, ਕਈ ਪਿੰਡਾਂ ਬਾਰੇ ਮੈਂ ਜਾਣਦਾ ਕਿ ਜਿਹੜੇ ਬਾਹਰ ਦੇ ਸਿੰਘ ਨੇ, ਉੱਥੇ ਪੰਜ ਚਾਰ ਸਿੰਘ ਮਿਲ ਕੇ ਆਪਣੇ ਪਿੰਡ ਦੇ ਵਿੱਚ ਉਹਨਾਂ ਨੇ ਇੱਕ ਛੋਟਾ ਜਿਹਾ ਵਿਦਿਆਲਾ ਸ਼ੁਰੂ ਕੀਤਾ ਹੋਇਆ ਗੁਰਸਿੱਖੀ ਵਾਸਤੇ। ਉੱਥੇ ਸੰਥਿਆ ਵੀ ਹੁੰਦੀ ਹੈ, ਟੀਚਰ ਵੀ ਰੱਖਿਆ ਹੋਇਆ, ਉੱਥੇ ਉਹਨਾਂ ਨੂੰ ਕੀਰਤਨ ਸਿਖਾਉਂਦੇ ਨੇ, ਕਥਾ ਸਿਖਾਉਂਦੇ ਨੇ, ਗੁਰਬਾਣੀ ਦੀ ਸੰਥਿਆ ਹੁੰਦੀ ਹੈ। ਇਹਦੇ ਨਾਲ ਨਾਲ ਸਕੂਲ ਦੀ ਟਿਊਸ਼ਨ ਵੀ ਰੱਖਦੇ ਨੇ, ਤਾਂ ਕਿ ਬੱਚੇ ਇਹ ਵੀ ਨਾ ਸੋਚਣ ਵੀ ਇੱਥੇ ਇਕੱਲਾ ਸਿਰਫ ਧਰਮ ਦੀ ਸਿੱਖਿਆ, ਉਹਦੇ ਵਿੱਚ ਰਾਜਨੀਤੀ ਦੀ ਸਿੱਖਿਆ ਵੀ ਆਉਂਦੀ, ਸਾਰਾ ਕੁਝ ਆਉਂਦਾ, ਉਹਦੇ ਵਿੱਚ ਹੋਸ਼ ਆਉਂਦੀ ਹੈ। ਤੇ ਜੇ ਹਰ ਇੱਕ ਪਿੰਡ ਦੇ ਸਿੰਘ ਆਪੋ ਆਪਣੇ ਪਿੰਡ ਦੇ ਵਿੱਚ ਥੋੜ੍ਹਾ ਜਿਹਾ ਵੀ ਉਪਰਾਲਾ ਕਰਨ ਤਾਂ ਉੱਥੇ ਬੜਾ ਵੱਡਾ ਸੁਧਾਰ ਹੋ ਸਕਦਾ ਹੈ। ਠੀਕ ਹੈ, ਜਿੱਥੇ ਜਿਵੇਂ ਦੀ ਹਵਾ ਵਗਦੀ ਹੈ, ਇਹ ਮੰਨਦੇ ਹਾਂ ਕਿ ਉੱਥੋਂ ਦੇ ਲੋਕਾਂ ਦੀ ਨੱਬੇ ਪਰਸੈਂਟ ਲੋਕਾਂ ਦੀ ਜਿਹੜੀ ਸੋਚ ਹੈ ਉਹਦਾ ਦਾਇਰਾ ਬਹੁਤ ਛੋਟਾ ਹੋ ਚੁੱਕਾ ਹੈ। ਉਹਦਾ ਕਾਰਨ ਕੀ ਹੈ? ਕਿਉਂਕਿ ਉਸ ਉਸ ਥਾਂ ਨੂੰ ਉਹ ਇਨਵਾਇਰਮੈਂਟ ਜਿਹੜੀ ਦਿੱਤੀ ਗਈ ਹੈ ਪਿਛਲੇ ਪੰਜਾਹ ਸਾਲਾਂ ਤੋਂ, ਜਿਹੜੇ ਗੁਲਾਮ ਤੇ ਯਤੀਮ ਬੱਚੇ ਹੁੰਦੇ ਨੇ, ਤੁਸੀਂ ਕਦੀ ਵੇਖੋ ਉਹਨਾਂ ਦਾ ਸਰੀਰਕ ਵਿਕਾਸ ਵੀ ਰੁਕ ਜਾਂਦਾ ਹੈ ਤੇ ਉਹਨਾਂ ਦਾ ਬੌਧਿਕ ਵਿਕਾਸ ਵੀ ਰੁਕ ਜਾਂਦਾ ਹੈ। ਜਿਸ ਬੱਚੇ ਦੇ ਘਰ ਦੇ ਵਿੱਚ ਯਤੀਮ ਅਵਸਥਾ ਪੈਦਾ ਹੋ ਜਾਏ ਨਾ, ਵੀ ਉਹਦਾ ਨਹੀਂ ਕੋਈ ਵਾਲੀ ਵਾਰਸ ਨਹੀਂ ਹੈ, ਸਿੱਟ ਦਿੱਤਾ ਜਿਹਨੂੰ ਖੂਹ ਦੇ ਵਿੱਚ ਉੱਨੀ ਸੌ ਸੰਤਾਲੀ ਤੋਂ ਲੈ ਕੇ, ਤੇ ਇਹ ਤਾਂ ਅਸਰ ਕੌਮ ਦੇ ਉੱਤੇ ਪੈਣਾ ਹੀ ਪੈਣਾ ਸੀ। ਉਹਦੀ ਬੌਧਿਕ, ਉਹਦੀ ਸੋਚਣ ਦੀ ਜਿਹੜੀ ਤਾਕਤ ਤੇ ਕਿਰਿਆ ਉਹ ਵੀ ਇਸ ਤਰ੍ਹਾਂ ਹੋਣੀ ਸੀ। ਪਰ ਉਹਨੂੰ ਅੱਠੇ ਪਹਿਰ ਨਿੰਦੀ ਜਾਣਾ, ਇਹ ਤਾਂ ਤੁਸੀਂ ਇਸ ਤਰ੍ਹਾਂ ਕਰੀ ਜਾਓਗੇ, ਇੱਕ ਦਿਨ ਤੁਹਾਡੇ ਬੱਚੇ ਪੰਜਾਬ ਦਾ ਨਾਂ ਨਹੀਂ ਲੈਣ ਦੇਣਗੇ ਤੁਹਾਨੂੰ ਕਿ ਪੰਜਾਬ ਕਿਤੇ ਹੁੰਦਾ ਵੀ ਹੈ।